ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੰਮ੍ਰਿਤਪਾਲ ਸਿੰਘ ਹੋਰਾਂ ਦੀ ਧਰਮ ਪਤਨੀ ਆਪਣੀ ਭਰਜਾਈ ਤੇ ਦਿਓਰ ਬਾਰੇ ਵੱਡੇ ਖੁਲਾਸੇ ਕੀਤੇ ਗਏ ਨੇ। ਤੁਸੀਂ ਵੇਖ ਹੀ ਰਹੇ ਹੋ ਕਿ ਕਿੰਨਾ ਕੁਝ ਚੱਲ ਰਿਹਾ। ਮੈਂ ਸੱਚਾਈ ਤੁਹਾਡੇ ਨਾਲ ਥੋੜ੍ਹੀ ਜਿਹੀ ਸਾਂਝੀ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਜੇ ਤੁਸੀਂ ਚਾਲੀ ਕੁ ਸਾਲ ਪਿੱਛੇ ਜਾਓ, ਉੱਨੀ ਸੌ ਚੁਰਾਸੀ ਤੋਂ ਜਿਹੜਾ ਬਾਅਦ ਦਾ ਸਮਾਂ ਸੀ ਉਹ ਆਪਾਂ ਵੇਖਿਆ, ਉਹਦੇ ਵਿੱਚ ਕਿੰਨੇ ਇਹੋ ਜਿਹੇ ਬੰਦੇ ਸੀ, ਯੋਧੇ ਸੀ, ਭਾਈ ਤੂਫਾਨ ਸਿੰਘ ਵਰਗੇ ਤੇ ਹੋਰ ਕਿੰਨਿਆਂ ਦਾ ਮੈਂ ਜ਼ਿਕਰ ਕਰਾਂ, ਤੇ ਭਾਈ ਸਤਵੰਤ ਸਿੰਘ, ਬੇਅੰਤ ਸਿੰਘ, ਭਾਈ ਕੇਹਰ ਸਿੰਘ ਵਰਗੇ। ਉਹਦਾ ਚਲੋ ਉਹਨਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਅਕਾਲ ਤਖਤ ਸਾਹਿਬ ਜੀ ਨੇ ਢਾਇਆ, ਉਦੋਂ ਤੋਂ ਬਦਲਾ ਲੈ ਹੀ ਲਿਆ ਸੀ। ਸੁੱਖੇ ਜਿੰਦੇ ਵਰਗੇ ਤੇ ਹੋਰ ਕਿੰਨਿਆਂ ਦਾ ਜ਼ਿਕਰ ਕਰਾਂ, ਬਹੁਤ ਨੇ ਪਿਆਰਿਓ। ਪਰ ਯਾਦ ਰੱਖਿਓ ਵੀ ਉਹਨਾਂ ਸਾਰਿਆਂ ਨੂੰ ਖਤਮ ਕੀਤਾ ਗਿਆ ਇੱਕ ਪਲਾਨ ਬਣਾ ਕੇ ਸਰਕਾਰਾਂ ਤਰਫੋਂ। ਪਲਾਨ ਕੀ ਬਣਾਏ ਗਏ ਵੀ ਉਹਨਾਂ ਵਿੱਚ ਫੁੱਟ ਪਾਈ ਗਈ, ਜਾਣ ਬੁੱਝ ਕੇ ਉਹਨਾਂ ਦੇ ਖਿਲਾਫ ਕੁਝ ਚੀਜ਼ਾਂ ਨਸ਼ਰ ਕੀਤੀਆਂ ਗਈਆਂ ਤੇ ਜਾਣ ਬੁੱਝ ਕੇ ਉਹਨਾਂ ਦੇ ਕਿਰਦਾਰਾਂ ਨੂੰ ਖਰਾਬ ਕੀਤਾ ਗਿਆ। ਔਰ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾ ਦੇਵਾਂ ਕਿ ਜਿਹੜਾ ਲਹਿਰਾਂ ਚੱਲੀਆਂ ਸੀ, ਉਹਨਾਂ ਲਹਿਰਾਂ ਨੂੰ ਬਦਨਾਮ ਕੀਤਾ ਗਿਆ, ਉਹਨਾਂ ਦੇ ਨਾਮ ਲੈ ਲੈ ਕੇ ਘਰਾਂ ਦੇ ਵਿੱਚ ਡਾਕੇ ਮਾਰਨੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਦੇ ਨਾਲ ਖੇਲਣਾ, ਤੇ ਉਹਨਾਂ ਦੇ ਪ੍ਰਤੀ ਜੋ ਲੋਕ ਸੀ ਉਹ ਵਿਗੜ ਗਏ। ਲੋਕਾਂ ਨੇ ਉਹਨਾਂ ਦੇ ਵਿਰੁੱਧ ਹੋਣਾ ਹੀ ਸਹੀ ਸਮਝਿਆ, ਕਿਉਂਕਿ ਉਹਨਾਂ ਦੀ ਛਵੀ ਖਰਾਬ ਕਰਤੀ, ਉਹਨਾਂ ਦੀ ਕਿਰਦਾਰ ਕੁਸ਼ੀ ਕਰਤੀ। ਲੋਕਾਂ ਦੇ ਮਨ 'ਚ ਹੋ ਗਿਆ ਵੀ ਇਹ ਤਾਂ ਠੱਗੀਆਂ ਠੋਰੀਆਂ ਕਰਦੇ ਨੇ, ਲੋਕਾਂ ਦੇ ਮਨ 'ਚ ਹੋ ਗਿਆ ਵੀ ਇਹ ਤਾਂ ਬੰਦੇ ਸਹੀ ਨਹੀਂ ਹੈਗੇ, ਵੀ ਤਾਂ ਹੁਣ ਸਾਨੂੰ ਹੀ ਮਾਰ ਕੁੱਟਣ ਨੂੰ ਪੈ ਗਏ, ਬੱਸਾਂ 'ਚੋਂ ਕੱਢ ਕੱਢ ਕੇ ਵਿਸ਼ੇਸ਼ ਧਰਮ ਦੇ ਲੋਕਾਂ ਨੂੰ ਮਾਰ ਦੇਣਾ। ਉਹ ਤੁਸੀਂ ਵੇਖਿਆ ਹੀ ਹੈ, ਹੁਣ ਜੇ ਫਿਲਮਾਂ ਵੀ ਬਣੀਆਂ ਤੇ ਹੋਰ ਬਹੁਤ ਕੁਝ ਤੁਸੀਂ ਤੱਕ ਲਿਆ ਤੇ ਬੜਾ ਕੁਝ ਤੁਸੀਂ ਵੇਖਿਆ ਹੀ ਹੋਣਾ ਆ ਟੀ ਵੀ ਸਕਰੀਨਾਂ 'ਤੇ। ਚਲੋ ਉਹਨਾਂ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਸਾਰਾ ਕੁਝ ਫਿਲਮਾ ਕੇ ਸਾਡੇ ਸਾਹਮਣੇ ਰੱਖਤਾ ਕਿ ਉਸ ਸਮੇਂ 'ਚ ਕੀ ਕੀ ਕੁਝ ਹੋਇਆ ਸੀ। ਚਲੋ ਉਹ ਗੱਲ ਇੱਕ ਜੁਦਾ ਰਹੀ, ਪਰ ਮੈਂ ਹੁਣ ਅੱਜ ਦੇ ਸਮੇਂ ਦੀ ਜੇ ਆਪਾਂ ਗੱਲ ਕਰੀਏ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਦੇ ਪਰਿਵਾਰ ਦੇ ਨਾਲ ਕੀ ਕੀ ਕੁਝ ਹੋ ਰਿਹਾ। ਆਏ ਦਿਨ ਕੋਈ ਨਾ ਕੋਈ ਬੰਦਾ ਚੱਕ ਲਿਆਉਂਦਾ ਸ਼ੁਰਲੀ, ਕੋਈ ਕਹਿੰਦਾ ਜੀ ਉਹਨਾਂ ਦੇ ਪਰਿਵਾਰ ਦੇ ਇੱਕ ਮੈਂਬਰ ਨੇ ਆਹ ਖੁਲਾਸਾ ਕਰਤਾ, ਕੋਈ ਕਹਿੰਦਾ ਉਹ ਕਰਤਾ, ਕੋਈ ਕਹਿੰਦਾ ਆਹ ਕਰਤਾ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਜੀ। ਉਹ ਕਹਿੰਦੇ ਵੀ ਨਸ਼ਾ ਕਰਦੇ ਸਾਡੇ ਪੁੱਤਰ ਜੀ, ਉਹਨਾਂ ਨੂੰ ਬੇਦਖਲ ਕਰਾਂਗੇ ਜੀ। ਉਹਨਾਂ ਦੀਆਂ ਜਿਹੜੀਆਂ ਔਰਤਾਂ ਨੇ ਉਹ ਹੁਣ ਰੁੱਸ ਕੇ ਚੱਲੀਆਂ ਜੀ, ਜੇ ਵੋ ਬੜਾ ਕੁਝ ਸੁਣਨ ਨੂੰ ਮਿਲਦਾ, ਵੇਖਣ ਨੂੰ ਮਿਲਦਾ, ਪਰ ਸੱਚਾਈ ਕਿਸੇ ਇੱਕ 'ਚ ਵੀ ਨਹੀਂ ਹੈਗੀ। ਕੁਝ ਲੋਕ ਜਿਹੜੇ ਨੇ ਜਾਣ ਬੁੱਝ ਕੇ ਇਹਨਾਂ ਚੀਜ਼ਾਂ ਨੂੰ ਕਰਨ ਦੇ ਵਿੱਚ ਲੱਗੇ ਹੋਏ ਨੇ। ਉਹ ਉਹ ਕੀ ਹੈ? ਇਹ ਕਿਰਦਾਰ ਕੁਸ਼ੀ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਤੇ ਨਸ਼ੇ ਦਾ ਕੇਸ ਪਾ ਕੇ N D P S act ਦਾ ਜਿਹੜਾ ਉੱਤੇ ਮਾਮਲਾ ਦਰਜ ਕੀਤਾ ਗਿਆ, ਇਹ ਸਭ ਤੋਂ ਵੱਡੀ ਕਿਰਦਾਰ ਕੁਸ਼ੀ ਹੈ ਅੰਮ੍ਰਿਤ ਸਿੰਘ ਪਾ ਅੰਮ੍ਰਿਤਪਾਲ ਸਿੰਘ ਦੀ।
ਕਿ ਉਹ ਨਸ਼ੇ ਦੇ ਵਿਰੁੱਧ ਸੀ ਤੇ ਅਸੀਂ ਉਹਦੇ ਭਰਾ ਨੂੰ ਹੀ ਨਸ਼ੇੜੀ ਬਣਾਤਾ। ਹੁਣ ਲੋਕਾਂ ਦੇ ਮਨ 'ਚ ਕੀ ਜਾਊ ਕਿ ਭਾਈ ਇਹ ਤਾਂ ਆਪਣੇ ਭਰਾ ਦਾ, ਇਹਨੂੰ ਪਤਾ ਨਹੀਂ ਸੀ, ਜੇ ਪਤਾ ਸੀ ਆਪਣੇ ਭਰਾ ਨੂੰ ਤੇ ਰੋਕਿਆ ਨਹੀਂ ਗਿਆ ਤੇ ਲੋਕਾਂ ਦੇ ਪੁੱਤਾਂ ਨੂੰ ਰੋਕਦਾ ਫਿਰਦਾ। ਇਹੀ ਗੱਲ ਹੋ ਗਈ। ਹੁਣ ਇੱਕ ਪਾਸੇ ਉਹ ਬੰਦਾ ਜਿਹੜਾ ਹਟਾ ਰਿਹਾ, ਹੁਣ ਇੱਕ ਪਾਸੇ ਅਜਿਹੇ ਸਭ ਕੰਮ ਕਰਕੇ, ਅਜਿਹੇ ਘਟੀਆ ਹਰਕਤਾਂ ਕਰਕੇ ਸਰਕਾਰ ਆਪਣੇ ਆਪ ਤੇ ਇਹ ਜਤਾ ਰਹੀ ਹੈ ਵੀ ਹਾਂ ਅਸੀਂ ਨਸ਼ਾ ਕਰਾਉਣ ਦੇ ਹੱਕ 'ਚ ਹਾਂ, ਅਸੀਂ ਨਸ਼ਾ ਕਰਨ ਵਾਲਿਆਂ ਦੇ ਹੱਕ 'ਚ ਹਾਂ। ਕਦੇ ਤੁਸੀਂ ਵੇ ਵੇਖਿਆ ਕਿ ਨਸ਼ਾ ਜਿਹੜਾ ਕੋਈ ਬੰਦਾ ਵੇਚਦਾ, ਕੋਈ ਵੱਡਾ ਖੇਪ ਵੇਚਦਾ ਤੇ ਉਹਨੂੰ ਫੜ ਫੜ ਲਿਆ ਜਾਵੇ? ਨਸ਼ੇ ਕਹਿੰਦੇ ਇਕੱਤੀ ਅਕਤੂਬਰ ਤੱਕ ਨਸ਼ਾ ਖਤਮ, ਇਕੱਤੀ ਦਸੰਬਰ ਤੱਕ ਨਸ਼ਾ ਖਤਮ ਕਰਨਾ। ਕੀ ਇਹ ਇੱਦਾਂ ਨਸ਼ਾ ਖਤਮ ਕਰ ਦੇਣਗੇ? ਜਿਹੜੇ ਪੀਰੇ ਨੇ, ਜਿਹੜੇ ਪਹਿਲਾਂ ਤੋਂ ਲੱਗੇ ਹੋਏ ਨੇ, ਉਹਨਾਂ ਤੋਂ ਥੋੜ੍ਹਾ ਥੋੜ੍ਹਾ ਫੜ ਕੇ ਖਤਮ ਹੋ ਜੂ, ਭੁੱਲ ਜਾਣ। ਸੋ ਮੈਂ ਬੇਨਤੀ ਕਰਾਂ ਵੀ ਅਸਲ ਸਰਕਾਰਾਂ ਦੀ ਚਾਲ ਨੂੰ ਸਮਝੋ, ਇਹ ਕਿਰਦਾਰ ਕੁਸ਼ੀਆਂ ਨੇ, ਇਹ ਜਾਣ ਬੁੱਝ ਕੇ ਕਲੇਸ਼ ਨੇ, ਸਾਡੇ ਲੋਕਾਂ ਦੇ ਜਿਹੜੇ ਧਿਆਨ ਨੇ ਉਹ ਭਟਕਾਉਣ ਦੇ ਲਈ ਸਭ ਕੁਝ ਕੀਤਾ ਜਾ ਰਿਹਾ। ਇਹਨਾਂ ਚੀਜ਼ਾਂ ਤੋਂ ਸੁਚੇਤ ਰਹੋ। ਅਧੂਰੀ ਜਾਣਕਾਰੀ ਕਹਿੰਦੇ ਬਹੁਤ ਖਤਰਨਾਕ ਹੁੰਦੀ ਹੈ, ਇਸ ਕਰਕੇ ਮੈਂ ਬੇਨਤੀਆਂ ਸਾਂਝੀਆਂ ਕਰਦਾ ਰਹਿੰਦਾ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।